ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜੇ ਪਹਿਲਾ ਸੂਬਾ ਬਣਿਆ ਇਹ ਜਿਹਨੇ ਇਹ ਸਕੀਮ ਲਾਗੂ ਕੀਤੀ ਹੈ ਕਿ 5 ਲੱਖ ਸਿਰਫ ਜਿਹੜਾ ਕਾਰਡ ਪਹਿਲਾਂ ਆਯੁਸ਼ਮਾਨ ਕਾਰਡ ਬਣ ਰਿਹਾ ਸੀ, ਉਹ ਕਈ ਹੋਸਪਿਟਲਾਂ 'ਚ ਤਾਂ ਚੱਲ ਵੀ ਨਹੀਂ ਰਿਹਾ ਸੀ ਅਤੇ ਉਹਦੇ ਵਿੱਚ ਕਈ ਬਿਮਾਰੀਆਂ ਕਵਰ ਵੀ ਨਹੀਂ ਸੀ। ਉਹਦੇ ਨਾਲ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਸਕੀਮ 10 ਲੱਖ ਦੀ ਕਰੀ ਹੈ, ਉਹਦੇ ਵਿੱਚ 900 ਪਲੱਸ ਜੀ ਆਪਣੇ ਪ੍ਰਾਈਵੇਟ ਹੋਸਪਿਟਲ, ਕੋਈ ਪ੍ਰਾਈਵੇਟ ਬੰਦਾ ਪ੍ਰਾਈਵੇਟ ਜਾਣਾ ਚਾਹੇ ਤਾਂ ਪ੍ਰਾਈਵੇਟ 'ਚ ਜਾ ਸਕਦਾ, ਸਰਕਾਰੀ 'ਚ ਜਾਣਾ ਚਾਹੇ ਤਾਂ ਸਰਕਾਰੀ 'ਚ ਜਾ ਸਕਦਾ। ਉਹਦੇ ਵਿੱਚ 2000 ਪਲੱਸ ਬਿਮਾਰੀਆਂ ਨੇ ਜੀ, ਠੀਕ ਹੈ ਜੀ। ਉਹਦੇ ਵਿੱਚ ਜਿਹੜੇ ਆਯੁਸ਼ਮਾਨ ਕਾਰਡ ਦੇ ਵਿੱਚ ਇੰਨੀਆਂ ਬਿਮਾਰੀਆਂ ਕਵਰ ਨਹੀਂ ਹੁੰਦੀਆਂ ਸੀ ਅਤੇ ਇਹਦੇ ਨਾਲ, ਇਹ ਕਾਰਡ ਦੇ ਬਣਨ ਨਾਲ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਫਾਇਦਾ ਹੋਊਗਾ।
ਪਰ ਭਗਵੰਤ ਸਿੰਘ ਮਾਨ ਜੀ ਦੀ ਇਹ ਪਹਿਲੀ ਸਰਕਾਰ ਹੈ ਜਿਹਨੇ ਆ ਕੇ ਲੋਕਾਂ ਨੂੰ ਉਹਨਾਂ ਦਾ ਸਤਿਕਾਰ ਕੀਤਾ ਹੈ ਔਰ ਹਰ ਇੱਕ ਵਰਗ ਦੇ ਲਈ, ਕੋਈ ਸਪੈਸੀਫਿਕ ਕਮਿਊਨਿਟੀ ਦੇ ਲਈ ਨਹੀਂ ਹੈ, ਔਰ ਹਰ ਇੱਕ ਕੈਟਾਗਰੀ ਨੂੰ, ਹਰ ਇੱਕ ਕਮਿਊਨਿਟੀ ਨੂੰ ਉਹਨਾਂ ਨੇ ਮਾਣ ਸਤਿਕਾਰ ਦਿੱਤਾ। 10 ਲੱਖ ਦਾ ਜਿਹੜਾ ਬੀਮਾ ਯੋਜਨਾ ਦੀ ਇਹ ਜਿਹੜੀ ਪਹਿਲ ਦਿੱਤੀ ਹੈ, ਜਿਹਦੇ ਵਿੱਚ ਹਰ ਇੱਕ ਬਿਮਾਰੀ ਦਾ ਇਲਾਜ ਹੈ।
ਪੰਜਾਬ ਸਰਕਾਰ ਨੇ ਇੱਕ ਬਿਜਲੀ ਗਰੰਟੀ ਲਿਆਂਦੀ ਸੀ, ਉਹਦੇ ਵਿੱਚ ਇਹਨਾਂ ਨੇ ਕੋਈ ਬਿਨਾਂ ਪੱਖਪਾਤ ਅਮੀਰ ਗਰੀਬ ਸਾਰਿਆਂ ਨਾਲ ਬਰਾਬਰ ਦਾ ਕਰਕੇ ਹਰ ਇੱਕ ਪਰਿਵਾਰ ਨੂੰ 600 ਯੂਨਿਟ ਫ੍ਰੀ ਦਿੱਤੀ ਸੀ। ਇੱਦਾਂ ਹੀ ਪੰਜਾਬ ਸਰਕਾਰ ਨੇ ਹਰ ਇੱਕ ਪਰਿਵਾਰ ਨੂੰ, ਕੋਈ SC ਹੋਵੇ, BC ਹੋਵੇ, ਜਨਰਲ ਹੋਵੇ, ਪੰਜਾਬ ਦਾ ਵਸਨੀਕ ਹੋਣਾ ਚਾਹੀਦਾ, ਉਹਦੇ ਕੋਲ ਵੋਟਰ ਕਾਰਡ, ਆਧਾਰ ਕਾਰਡ ਹੋਣਾ ਚਾਹੀਦਾ, ਉਹਦਾ 10 ਲੱਖ ਦਾ ਕਾਰਡ ਬਣੂਗਾ ਜੀ, ਸਾਰੀ ਫੈਮਿਲੀ ਦਾ ਕਵਰ ਹੈ।
ਵਿਰੋਧੀ ਪਾਰਟੀਆਂ ਦੇ ਆਗੂ ਬਹੁਤ ਵੱਡੇ ਇਲਜ਼ਾਮ ਲਾਉਂਦੇ ਨੇ, ਉਹ ਕਹਿੰਦੇ ਵੀ ਆਮ ਲੋਕਾਂ ਦੇ ਕਾਰਡ ਨਹੀਂ ਬਣਨੇ, ਇਹ ਤਾਂ ਆਪਣੇ ਵਲੰਟੀਅਰਾਂ ਦੇ ਕਾਰਡ ਬਣਾਉਣਗੇ, ਇਹ ਤਾਂ ਆਪਣੇ ਆਗੂਆਂ ਦੇ ਕਾਰਡ ਬਣਾਉਣਗੇ, ਉਸ ਤੋਂ ਬਾਅਦ ਦੇਖਣਗੇ ਜੇ ਕਿਤੇ ਇਹ ਬਣਦਾ ਹੋਇਆ ਕਿਸੇ ਬੰਦੇ ਦਾ ਕਾਰਡ ਬਣੂਗਾ, ਨਹੀਂ ਤਾਂ ਸਾਰੇ ਇਹਨਾਂ ਦੀਆਂ ਪਾਰਟੀਆਂ ਦੇ।
ਨਹੀਂ ਨਹੀਂ ਜੀ, ਉਹ ਵਿਰੋਧੀਆਂ ਪਾਰਟੀਆਂ ਦੇ ਪਹਿਲਾਂ ਇਹ ਵੀ ਗੁੰਮਰਾਹ ਕਰਦੇ ਸੀ ਕਿ ਜਿਹੜੇ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਬਿਜਲੀ ਗਰੰਟੀ ਦੇ ਫਾਰਮ ਬਣਾਏ ਆ ਕਿ ਇਹਨਾਂ ਨੇ ਬਿਜਲੀ ਨਹੀਂ ਦੇਣੀ, ਕੁਝ ਨਹੀਂ ਦੇਣੀ। ਸਾਰੇ ਇੱਥੇ ਲੋਕ ਵਾਸੀ, ਸ਼ਹਿਰ ਵਾਸੀ ਬੈਠੇ ਆ, ਇਹਨਾਂ ਨੂੰ ਪੁੱਛ ਲਓ 600 ਯੂਨਿਟ ਬਿਜਲੀ ਫ੍ਰੀ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ। ਸਾਰਾ ਪ੍ਰੋਜੈਕਟ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ। ਜਿੱਦਾਂ ਅਸੀਂ ਬਿਜਲੀ 'ਚ ਕਾਮਯਾਬੀ ਹਾਸਲ ਕੀਤੀ ਹੈ, ਅਸੀਂ ਐਜੂਕੇਸ਼ਨ 'ਚ ਹਾਸਲ ਕੀਤੀ ਹੈ, ਵਧੀਆ ਸਕੂਲ ਪੜ੍ਹਾਈ ਜਾ ਰਹੀ ਹੈ, ਠੀਕ ਹੈ ਜੀ। ਆਪਣੇ ਬਜ਼ੁਰਗਾਂ ਨੂੰ ਅਸੀਂ ਤੀਰਥ ਯਾਤਰਾ ਕਰਾ ਰਹੇ ਹਾਂ, ਉੱਦਾਂ ਹੀ ਅਸੀਂ ਸਿਹਤ ਵੱਲ ਵੀ ਅਸੀਂ ਧਿਆਨ ਦੇ ਰਹੇ ਹਾਂ। 10 ਲੱਖ ਦਾ ਬੀਮਾ ਸਾਡਾ ਕਾਮਯਾਬ ਹੋਊਗਾ।
ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਾਰਡ ਨੇ ਜਿਹੜੇ ਬਣਨੇ ਸ਼ੁਰੂ ਹੋ ਗਏ ਨੇ, ਜਿੱਥੇ ਵਿਰੋਧੀ ਪਾਰਟੀਆਂ ਕਹਿੰਦੀਆਂ ਸੀ ਇਹ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਅਹੁਦੇਦਾਰ ਨੇ, ਵੱਡੇ ਲੀਡਰ ਨੇ, ਜਿਹੜੇ ਇਹਨਾਂ ਦੇ ਵਲੰਟੀਅਰ ਨੇ, ਉਹਨਾਂ ਦੇ ਬਣਨਗੇ। ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਆਮ ਲੋਕ ਨੇ ਜਿਹੜੇ ਕਾਰਡ ਬਣਵਾਉਣ ਲਈ ਆਏ ਹੋਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਭਗਵੰਤ ਮਾਨ ਜਿਹੜਾ ਇਹ ਯੋਜਨਾ ਲੈ ਕੇ ਆਇਆ, ਇਸ ਦੇ ਨਾਲ ਤੁਸੀਂ ਆਪਣੀ ਰਾਏ ਕਿਵੇਂ ਦੇਖਦੇ ਹੋ? ਬਾਈ ਜੀ ਹੁਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਦੱਸਾਂਗੇ ਕਿ ਕਾਰਡ ਬਣਾਉਣ ਦੇ ਲਈ ਤੁਹਾਨੂੰ ਕੀ ਕੀ ਚਾਹੀਦਾ। ਬਾਈ ਜੀ, ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਸਤਿਕਾਰ ਹੈ ਜੀ ਇੱਥੇ ਆਉਣ ਤੇ।
ਦੱਸੋ ਸਾਨੂੰ ਵੀ ਜਿਹੜਾ ਤੁਸੀਂ ਇਹ ਕਾਰਡ ਬਣਾ ਰਹੇ ਹੋ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ, ਇਸ ਦੇ ਲਈ ਸਾਰਿਆਂ ਨਾਲੋਂ ਪਹਿਲਾਂ ਆਉਣਾ ਕਿੱਥੇ ਪੈਣਾ ਤੇ ਕਿਹੜੇ-ਕਿਹੜੇ ਜਿਹੜੇ ਕਾਗਜ਼ ਜ਼ਰੂਰੀ ਨੇ ਇਹਨੂੰ ਬਣਾਉਣ ਦੇ ਲਈ?
ਐਕਚੁਅਲੀ ਜਿਹੜਾ ਪੰਜਾਬ ਸਰਕਾਰ ਨੇ ਇੱਕ ਜਿਹੜਾ ਨਵਾਂ ਟੀਚਾ ਮਿੱਥਿਆ ਕਿ ਜਿਹੜੇ ਵੋਟਰ ਕਾਰਡ, ਜਿਹੜੇ ਆਪਣੇ ਮੈਡੀਕਲ ਦੇ ਜਿਹੜੇ ਸਿਹਤ ਬੀਮਾ ਕਾਰਡ ਨੇ, ਇਹ ਸਰਕਾਰ ਨੇ ਕੁਝ ਸਪੈਸੀਫਿਕ ਜਿਹੜੀਆਂ ਜਗ੍ਹਾ ਮੁਕੱਰਰ ਕੀਤੀਆਂ, ਜਿਹੜੀਆਂ ਸਾਂਝੀ ਤੌਰ ਦੇ ਉੱਤੇ ਜਿਨ੍ਹਾਂ ਨੂੰ ਅਸੀਂ ਯੂਜ਼ ਕਰਦੇ ਹਾਂ। ਉਹਨਾਂ ਦੇ ਵਿੱਚ ਸਪੈਸੀਫਿਕਲੀ ਉਹਨਾਂ ਨੇ ਜਿਹੜੀ ਇੰਸਟਰਕਸ਼ਨ ਕੀਤੀ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਵੋਟਰ ਕਾਰਡ ਹੈ। ਵੋਟਰ ਕਾਰਡ ਜਿਹੜਾ ਉਹ ਸਾਡੇ ਡਿਵਾਈਸ ਦੇ ਨਾਲ ਲਿੰਕ ਕਰਦਾ ਹੈ ਔਰ ਅਸੀਂ ਉਹਦੇ ਵਿੱਚ ਜਦੋਂ ਵੋਟਰ ਕਾਰਡ ਦੇ ਨਾਲ ਲਿੰਕ ਕਰਦੇ ਹਾਂ ਤਾਂ ਉਹਦੇ ਵਿੱਚ ਉਹਦੇ ਪਰਿਵਾਰ ਦਾ ਡਾਟਾ ਆ ਜਾਂਦਾ ਹੈ, ਜਿਹੜੇ ਜਿਹੜੇ ਬਣੇ ਹੋਏ ਆ। ਜਿਹੜੇ ਨਹੀਂ ਵੀ ਬਣੇ ਹੋਏ ਤਾਂ ਉਹਨਾਂ ਨੂੰ ਉਹਦੇ ਵਿੱਚ ਇਨਕਲੂਡ ਕੀਤਾ ਜਾਂਦਾ ਹੈ, ਜਿਹਦੇ ਵਿੱਚ ਪੰਜ ਮੈਂਬਰ ਹੋਣ, ਸੱਤ ਮੈਂਬਰ ਹੋਣ। ਤੇ ਇਹਦਾ ਮਤਲਬ ਇਹ ਉਹਦੇ ਵਿੱਚ ਆਹ ਹੋ ਜਾਂਦਾ ਕਿ ਉਹ 10 ਲੱਖ ਦਾ ਜਿਹੜਾ ਇੱਕ ਸਾਲ ਦੇ ਲਈ ਉਹ ਜਿਹੜਾ ਸਿਹਤ ਯੋਜਨਾ ਬੀਮਾ ਦੇ ਮੁਤਾਬਕ ਉਹ ਕਾਰਡ ਬਣ ਜਾਂਦਾ ਹੈ, ਜਿਹਦੇ ਨਾਲ ਹਰ ਇੱਕ ਬਿਮਾਰੀ ਦਾ ਉਹਦੇ ਵਿੱਚ ਬੜੇ ਸੌਖੇ ਤਰੀਕੇ ਨਾਲ ਇਲਾਜ ਕੀਤਾ ਜਾਊਗਾ। ਬੜਾ ਉਤਸ਼ਾਹ ਹੈ, ਅੱਜ ਆਪਾਂ ਦੇਖ ਰਹੇ ਹਾਂ ਸਵੇਰ ਦੀਆਂ ਉਰੇ ਕਾਫੀ ਜ਼ਿਆਦਾ ਲਾਈਨਸ ਲੱਗੀਆਂ ਹੋਈਆਂ, ਭੀੜ ਲੱਗੀ ਹੋਈ ਹੈ। ਔਰ ਜਿੱਦਾਂ ਇਹਦੇ ਵਿੱਚ ਮੋਸਟਲੀ ਇਹ ਹੁੰਦਾ ਕਿ ਸਾਰੇ ਬੱਚਿਆਂ ਨੂੰ ਆ ਕੇ, ਪਰਿਵਾਰ ਦੇ ਨੂੰ ਆ ਕੇ ਫੋਟੋ ਖਿਚਾਉਣੀ ਪੈਂਦੀ ਹੈ ਤੇ ਕਾਫੀ ਹੱਦ ਤੱਕ ਜਿਹੜਾ ਡਾਟਾ ਇਨਕਲੂਡ ਕੀਤਾ ਜਾ ਰਿਹਾ। ਅਸੀਂ ਪਰਚੀਆਂ ਜਿਹੜੀਆਂ ਡਿਵਾਈਸ ਰਾਹੀਂ ਜੋ ਸਾਨੂੰ ਦੱਸੀਆਂ, ਉਹਦੇ ਮੁਤਾਬਕ ਅਸੀਂ ਕੱਟ ਰਹੇ ਹਾਂ ਔਰ ਬੜੀ ਖੁਸ਼ੀ ਹੈ ਲੋਕਾਂ ਦੇ ਵਿੱਚ, ਕਿਉਂਕਿ ਹਰ ਇੱਕ ਸਰਕਾਰਾਂ ਆਉਂਦੀਆਂ ਰਹੀਆਂ ਬਹੁਤ ਸਮੇਂ ਤੋਂ, ਲੰਬੇ ਸਮੇਂ ਸਰਕਾਰਾਂ, ਪਰ ਭਗਵੰਤ ਸਿੰਘ ਮਾਨ ਜੀ ਦੀ ਇਹ ਪਹਿਲੀ ਸਰਕਾਰ ਹੈ ਜਿਹਨੇ ਆ ਕੇ ਲੋਕਾਂ ਨੂੰ ਉਹਨਾਂ ਦਾ ਸਤਿਕਾਰ ਕੀਤਾ ਹੈ ਔਰ ਹਰ ਇੱਕ ਵਰਗ ਦੇ ਲਈ, ਕੋਈ ਸਪੈਸੀਫਿਕ ਕਮਿਊਨਿਟੀ ਦੇ ਲਈ ਨਹੀਂ ਹੈ, ਔਰ ਹਰ ਇੱਕ ਕੈਟਾਗਰੀ ਨੂੰ, ਹਰ ਇੱਕ ਕਮਿਊਨਿਟੀ ਨੂੰ ਉਹਨਾਂ ਨੇ ਮਾਣ ਸਤਿਕਾਰ ਦਿੱਤਾ। 10 ਲੱਖ ਦਾ ਜਿਹੜਾ ਬੀਮਾ ਯੋਜਨਾ ਦੀ ਇਹ ਜਿਹੜੀ ਪਹਿਲ ਦਿੱਤੀ ਹੈ, ਜਿਹਦੇ ਵਿੱਚ ਹਰ ਇੱਕ ਬਿਮਾਰੀ ਦਾ ਇਲਾਜ ਹੈ। ਤੋ ਇਸ ਕਰਕੇ ਲੋਕਾਂ ਦਾ ਇਸ ਗੱਲ ਦੇ ਵਿੱਚ ਬੜਾ ਯਕੀਨ ਹੈ ਸਰਕਾਰ ਦੇ ਵਿੱਚ ਔਰ ਆਉਣ ਵਾਲੇ ਭਵਿੱਖ ਦੇ ਸਮੇਂ ਦੇ ਵਿੱਚ ਵੀ ਇਹ ਬੜੀ ਤੇਜ਼ੀ ਦੇ ਨਾਲ, ਜਿੱਦਾਂ ਅੱਜ ਵੀ ਅਸੀਂ ਪਰਚੀਜ਼ ਕੱਟ ਰਹੇ ਹਾਂ ਔਰ ਉਹ ਸੁਵਿਧਾ ਸੈਂਟਰਾਂ ਦੇ ਉੱਤੇ, ਜਿੱਦਾਂ ਹੈਲਥ ਜਿਹੜੇ ਕੇਅਰ ਸੈਂਟਰ ਨੇ ਉਹਨਾਂ ਦੇ ਉੱਤੇ, ਔਰ ਜੋ ਜੋ ਸਰਕਾਰ ਸਾਨੂੰ ਜਿਹੜੀਆਂ ਸਹੂਲਤਾਂ ਡਿਵਾਈਸ ਮੁਹੱਈਆ ਕਰਾ ਰਹੀ ਹੈ, ਉਹਦੇ ਮੁਤਾਬਕ ਇਹ ਸਾਰਾ ਜਿਹੜਾ ਪ੍ਰੋਗਰਾਮ ਜਿਹੜਾ ਸਰਕਾਰ ਦੇ ਨੀਤੀ ਨਿਰਦੇਸ਼ ਦੇ ਮੁਤਾਬਕ ਬਣ ਰਿਹਾ ਤੇ ਉਹਦੇ ਮੁਤਾਬਕ ਹੀ ਇਹ ਜਲਦੀ ਉਪਰਾਲਾ ਜਿਹੜਾ ਉਹ ਨੇਪਰੇ ਚੜ੍ਹ ਜੂਗਾ, ਸਾਨੂੰ ਇਸ ਗੱਲ ਦੀ ਉਮੀਦ ਹੈ ਜੀ। ਆਪ ਜੀ ਦਾ ਉੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ। Thank you so much ਜੀ।
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਬੈਠੀਆਂ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਕਿਵੇਂ ਦੇਖਦੇ ਹੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਹੁਣ ਕਿਸੇ ਵੀ ਸਾਡੀ ਮਾਂ ਨੂੰ, ਸਾਡੀ ਭੈਣ ਨੂੰ ਬਿਨਾਂ ਇਲਾਜ ਤੋਂ ਤੜਫਣਾ ਨਹੀਂ ਪੈਣਾ?
ਨਹੀਂ, ਠੀਕ ਹੈ ਵੀਰ, ਸਾਨੂੰ ਤਾਂ ਬਿਮਾਰੀ ਓ ਨਾ ਹੋਵੇ ਜਿਹੜਾ ਅਸੀਂ ਇਲਾਜ ਨਾ ਕਰਾਈਏ। ਅਸੀਂ ਤਾਂ ਸ਼ੁਕਰੀਆ ਕਰਦੇ, ਬਹੁਤ ਸੋਹਣੀ ਯੋਜਨਾ ਬਣਾਈ ਹੈ ਇਹਨਾਂ ਨੇ।
ਉਹ ਕਹਿੰਦੇ ਵੀ ਪਹਿਲਾ ਸੂਬਾ ਬਣਿਆ ਪੰਜਾਬ ਪੂਰੇ ਦੇਸ਼ ਦਾ ਜਿੱਥੇ ਸਰਕਾਰ ਦੇ ਵੱਲੋਂ 3 ਕਰੋੜ ਲੋਕਾਂ ਦੀ ਸਿਹਤ ਦੀ ਜਿਹੜੀ ਜ਼ਿੰਮੇਵਾਰੀ ਚੁੱਕੀ ਗਈ ਹੈ।
ਠੀਕ ਹੈ, ਠੀਕ ਹੈ ਵੀਰ, ਠੀਕ ਹੈ, ਬਹੁਤ ਵਧੀਆ ਯੋਜਨਾ ਬਣਾਈ ਭਗਵੰਤ ਮਾਨ ਨੇ, ਸ਼ੁਕਰੀਆ।
ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਵਲੰਟੀਅਰ ਸਾਹਿਬਾਨ ਵੀ ਬੈਠੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਸਵੇਰ ਤੋਂ ਲੈ ਕੇ ਤੁਸੀਂ ਹੁਣ ਤੱਕ ਕਿੰਨੀਆਂ ਕੁ ਰਜਿਸਟ੍ਰੇਸ਼ਨਾਂ ਕਰ ਚੁੱਕੇ ਹੋ?
ਅਸੀਂ ਹੁਣ ਤੱਕ ਜੀ 45 ਰਜਿਸਟ੍ਰੇਸ਼ਨਾਂ ਕਰ ਚੁੱਕੇ ਜੀ। ਸਾਰੇ ਆ ਰਹੇ ਆ ਜੀ, ਸਾਰਿਆਂ ਨੂੰ ਅਸੀਂ ਬਕਾਇਦਾ ਮੈਸੇਜ ਲਾਇਆ ਤੇ ਇਹ ਵੀ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਹੈ, ਕਿਸੇ ਵੀ ਸਿੰਗਲ ਪਰਸਨ ਦਾ ਕਾਰਡ ਨਹੀਂ ਰਹੂਗਾ ਜੀ। ਕੈਂਪ ਫਿਲਹਾਲ ਤਾਂ ਅਸੀਂ ਪਹਿਲੀ ਵਾਰੀ ਸਟੇਜ 'ਚ ਲਾਇਆ, ਅੱਜ ਕੱਲ੍ਹ ਪਰਸੋਂ 3 ਦਿਨ ਦਾ ਕੈਂਪ ਲੱਗਣ ਜਾ ਰਿਹਾ ਅਤੇ ਲੱਗੂਗਾ ਵੀ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਕਿਤੇ ਫੇਰ ਵੀ ਬੰਦਾ ਰਹਿ ਗਿਆ, ਠੀਕ ਹੈ, ਉਹਦਾ ਫੇਰ ਦੁਬਾਰਾ ਅਸੀਂ ਕੈਂਪ ਲਾ ਕੇ ਬਣਾਵਾਂਗੇ। ਕੋਈ ਬੰਦਾ ਰਹਿੰਦਾ ਨਹੀਂ ਇਸ ਯੋਜਨਾ ਤੋਂ ਵਾਂਝਾ ਨਹੀਂ ਰਹਿੰਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜੇ ਪਹਿਲਾ ਸੂਬਾ ਬਣਿਆ ਇਹ ਜਿਹਨੇ ਇਹ ਸਕੀਮ ਲਾਗੂ ਕੀਤੀ ਹੈ ਕਿ 5 ਲੱਖ ਸਿਰਫ ਜਿਹੜਾ ਕਾਰਡ ਪਹਿਲਾਂ ਆਯੁਸ਼ਮਾਨ ਕਾਰਡ ਬਣ ਰਿਹਾ ਸੀ, ਉਹ ਕਈ ਹੋਸਪਿਟਲਾਂ 'ਚ ਤਾਂ ਚੱਲ ਵੀ ਨਹੀਂ ਰਿਹਾ ਸੀ ਅਤੇ ਉਹਦੇ ਵਿੱਚ ਕਈ ਬਿਮਾਰੀਆਂ ਕਵਰ ਵੀ ਨਹੀਂ ਸੀ। ਉਹਦੇ ਨਾਲ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਅਤੇ ਅੱਜ ਜਿਹੜੀ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਸਕੀਮ 10 ਲੱਖ ਦੀ ਕਰੀ ਹੈ, ਉਹਦੇ ਵਿੱਚ 900 ਪਲੱਸ ਜੀ ਆਪਣੇ ਪ੍ਰਾਈਵੇਟ ਹੋਸਪਿਟਲ, ਕੋਈ ਪ੍ਰਾਈਵੇਟ ਬੰਦਾ ਪ੍ਰਾਈਵੇਟ ਜਾਣਾ ਚਾਹੇ ਤਾਂ ਪ੍ਰਾਈਵੇਟ 'ਚ ਜਾ ਸਕਦਾ, ਸਰਕਾਰੀ 'ਚ ਜਾਣਾ ਚਾਹੇ ਤਾਂ ਸਰਕਾਰੀ 'ਚ ਜਾ ਸਕਦਾ। ਉਹਦੇ ਵਿੱਚ 2000 ਪਲੱਸ ਬਿਮਾਰੀਆਂ ਨੇ ਜੀ, ਠੀਕ ਹੈ ਜੀ। ਉਹਦੇ ਵਿੱਚ ਜਿਹੜੇ ਆਯੁਸ਼ਮਾਨ ਕਾਰਡ ਦੇ ਵਿੱਚ ਇੰਨੀਆਂ ਬਿਮਾਰੀਆਂ ਕਵਰ ਨਹੀਂ ਹੁੰਦੀਆਂ ਸੀ ਅਤੇ ਇਹਦੇ ਨਾਲ, ਇਹ ਕਾਰਡ ਦੇ ਬਣਨ ਨਾਲ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਫਾਇਦਾ ਹੋਊਗਾ। ਅਤੇ ਇੱਕ ਚੀਜ਼, ਜਿਵੇਂ ਪੰਜਾਬ ਸਰਕਾਰ ਨੇ ਇੱਕ ਬਿਜਲੀ ਗਰੰਟੀ ਲਿਆਂਦੀ ਸੀ, ਉਹਦੇ ਵਿੱਚ ਇਹਨਾਂ ਨੇ ਕੋਈ ਬਿਨਾਂ ਪੱਖਪਾਤ ਅਮੀਰ ਗਰੀਬ ਸਾਰਿਆਂ ਨਾਲ ਬਰਾਬਰ ਦਾ ਕਰਕੇ ਹਰ ਇੱਕ ਪਰਿਵਾਰ ਨੂੰ 600 ਯੂਨਿਟ ਫ੍ਰੀ ਦਿੱਤੀ ਸੀ। ਇੱਦਾਂ ਹੀ ਪੰਜਾਬ ਸਰਕਾਰ ਨੇ ਹਰ ਇੱਕ ਪਰਿਵਾਰ ਨੂੰ, ਕੋਈ SC ਹੋਵੇ, BC ਹੋਵੇ, ਜਨਰਲ ਹੋਵੇ, ਪੰਜਾਬ ਦਾ ਵਸਨੀਕ ਹੋਣਾ ਚਾਹੀਦਾ, ਉਹਦੇ ਕੋਲ ਵੋਟਰ ਕਾਰਡ, ਆਧਾਰ ਕਾਰਡ ਹੋਣਾ ਚਾਹੀਦਾ, ਉਹਦਾ 10 ਲੱਖ ਦਾ ਕਾਰਡ ਬਣੂਗਾ ਜੀ, ਸਾਰੀ ਫੈਮਿਲੀ ਦਾ ਕਵਰ ਹੈ ਜੀ ਵਿੱਚ।
ਵਿਰੋਧੀ ਪਾਰਟੀਆਂ ਦੇ ਆਗੂ ਬਹੁਤ ਵੱਡੇ ਇਲਜ਼ਾਮ ਲਾਉਂਦੇ ਨੇ, ਉਹ ਕਹਿੰਦੇ ਵੀ ਆਮ ਲੋਕਾਂ ਦੇ ਕਾਰਡ ਨਹੀਂ ਬਣਨੇ, ਇਹ ਤਾਂ ਆਪਣੇ ਵਲੰਟੀਅਰਾਂ ਦੇ ਕਾਰਡ ਬਣਾਉਣਗੇ, ਇਹ ਤਾਂ ਆਪਣੇ ਆਗੂਆਂ ਦੇ ਕਾਰਡ ਬਣਾਉਣਗੇ, ਉਸ ਤੋਂ ਬਾਅਦ ਦੇਖਣਗੇ ਜੇ ਕਿਤੇ ਇਹ ਬਣਦਾ ਹੋਇਆ ਕਿਸੇ ਬੰਦੇ ਦਾ ਕਾਰਡ ਬਣੂਗਾ, ਨਹੀਂ ਤਾਂ ਸਾਰੇ ਇਹਨਾਂ ਦੀਆਂ ਪਾਰਟੀਆਂ ਦੇ ਬਣਨਗੇ।
ਨਹੀਂ ਨਹੀਂ ਜੀ, ਇਹ ਗੁੰਮਰਾਹ ਕਰ ਰਹੇ ਹੈ। ਹੁਣ ਦੇਖ ਲਓ, ਉਹ ਤਾਂ ਵਿਰੋਧੀਆਂ ਪਾਰਟੀਆਂ ਦੇ ਪਹਿਲਾਂ ਇਹ ਵੀ ਗੁੰਮਰਾਹ ਕਰਦੇ ਸੀ ਕਿ ਜਿਹੜੇ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਬਿਜਲੀ ਗਰੰਟੀ ਦੇ ਫਾਰਮ ਬਣਾਏ ਆ ਕਿ ਇਹਨਾਂ ਨੇ ਬਿਜਲੀ ਨਹੀਂ ਦੇਣੀ, ਕੁਝ ਨਹੀਂ ਦੇਣੀ। ਸਾਰੇ ਇੱਥੇ ਲੋਕ ਵਾਸੀ, ਸ਼ਹਿਰ ਵਾਸੀ ਬੈਠੇ ਆ, ਇਹਨਾਂ ਨੂੰ ਪੁੱਛ ਲਓ 600 ਯੂਨਿਟ ਬਿਜਲੀ ਫ੍ਰੀ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ। ਸਾਰਾ ਪ੍ਰੋਜੈਕਟ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ। ਜਿੱਦਾਂ ਅਸੀਂ ਬਿਜਲੀ 'ਚ ਕਾਮਯਾਬੀ ਹਾਸਲ ਕੀਤੀ ਹੈ, ਅਸੀਂ ਐਜੂਕੇਸ਼ਨ 'ਚ ਹਾਸਲ ਕੀਤੀ ਹੈ, ਵਧੀਆ ਸਕੂਲ ਪੜ੍ਹਾਈ ਜਾ ਰਹੀ ਹੈ, ਠੀਕ ਹੈ ਜੀ। ਆਪਣੇ ਬਜ਼ੁਰਗਾਂ ਨੂੰ ਅਸੀਂ ਤੀਰਥ ਯਾਤਰਾ ਕਰਾ ਰਹੇ ਹਾਂ, ਉੱਦਾਂ ਹੀ ਅਸੀਂ ਸਿਹਤ ਵੱਲ ਵੀ ਅਸੀਂ ਧਿਆਨ ਦੇ ਰਹੇ ਹਾਂ। 10 ਲੱਖ ਦਾ ਬੀਮਾ ਸਾਡਾ ਕਾਮਯਾਬ ਹੋਊਗਾ। ਹੱਦ ਨਾਲ ਵੱਧ ਹੋਸਪਿਟਲਾਂ ਨੂੰ ਅਸੀਂ ਪਹਿਲਾਂ ਹੀ ਮਾਨ ਸਰਕਾਰ ਵੱਲੋਂ ਅਦਾਇਗੀ ਕਰ ਦਿੱਤੀ ਗਈ ਹੈ ਕਿ ਪੇਮੈਂਟਾਂ ਦਾ ਝੰਜਟ ਹੀ ਖਤਮ ਕਰ ਦਿੱਤਾ ਗਿਆ ਕਿ ਜਿਵੇਂ ਹੱਦ ਨਾਲੋਂ ਵੱਧ ਹੋਸਪਿਟਲਾਂ ਨੂੰ ਪਰੇਸ਼ਾਨੀ ਆਉਂਦੀ ਸੀ ਕਿ ਸਾਡੀ ਪੇਮੈਂਟਾਂ ਨਹੀਂ ਹੁੰਦੀਆਂ ਸੀ, ਉਹ ਐਡਵਾਂਸ ਹੀ ਪੇਮੈਂਟਾਂ ਕਰ ਦਿੱਤੀਆਂ ਗਈਆਂ ਜੀ ਪੰਜਾਬ ਸਰਕਾਰ ਵੱਲੋਂ।
ਤਾਂ ਤੁਸੀਂ ਸੁਣਿਆ ਕਿਵੇਂ ਵੀ ਪਹਿਲਾਂ ਹੀ ਜਿਹੜੇ ਅਰੇਂਜਮੈਂਟ ਕੀਤੇ ਹੋਏ ਨੇ, ਕੋਈ ਹਸਪਤਾਲ ਆ ਜਿਹੜਾ ਬਹਾਨਾ ਨਹੀਂ ਲਾ ਸਕਦਾ ਕਿ ਭਾਈ ਇਹ ਕਾਰਡ ਤੁਹਾਡਾ ਇੱਥੇ ਨਹੀਂ ਚੱਲਣਾ, ਸਾਨੂੰ ਜਿਹੜੀਆਂ ਸਰਕਾਰ ਵੱਲੋਂ ਪੇਮੈਂਟਾਂ ਨਹੀਂ ਦਿੱਤੀਆਂ ਜਾ ਰਹੀਆਂ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਹਿਲਾਂ ਹੀ ਜਿਹੜੀਆਂ ਸਾਰੀਆਂ ਪੇਮੈਂਟਾਂ ਕਲੀਅਰ ਕਰ ਦਿੱਤੀਆਂ ਗਈਆਂ ਨੇ। ਤਾਂ ਹੋਰ ਲੋਕ ਬਹੁਤ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਜਿਸ ਦੇ ਵਿੱਚ 65 ਲੱਖ ਪਰਿਵਾਰ ਨੇ ਜਿਹੜੇ ਉਹਨਾਂ ਦੀ ਸਿਹਤ ਨੂੰ ਹੈ ਜਿਹੜਾ ਕਿ ਕਵਰ ਕੀਤਾ ਜਾਣਾ। ਤਾਂ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਕਿਵੇਂ ਦੇਖਦੇ ਹੋ ਭਗਵੰਤ ਮਾਨ ਦੇ ਕੰਮਾਂ ਨੂੰ?
ਬਹੁਤ ਅੱਛਾ ਦੇਖਣੇ ਆਏ, ਬਹੁਤ ਅੱਛਾ ਕੰਮ ਕਰ ਰਹੇ ਨੇ, ਮਤਲਬ ਕਿ ਹਰ ਫਰਮਾਇਸ਼ ਪੂਰੀ ਕਰਦੇ ਨੇ ਸਾਡੀ।
ਮਤਲਬ ਕਿ ਕਮੀ ਨਹੀਂ ਆਉਣ ਦਿੰਦੇ।
ਜਿਵੇਂ ਹੁਣ ਇੱਕ 10 ਲੱਖ ਰੁਪਏ ਦੀ ਸਿਹਤ ਬੀਮਾ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਆ, ਤੁਸੀਂ ਵੀ ਇੱਥੇ ਕਾਰਡ ਬਣਵਾਉਣ ਆਏ ਹੋ ਹਨਾ, ਕਿਵੇਂ ਦੇਖਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਮਯਾਬ ਹੋਊਗੀ?
ਹੋ ਜਾਣਗੇ, ਹੋਣਗੇ ਕਾਮਯਾਬ।
ਤੁਸੀਂ ਕਿਵੇਂ ਦੇਖਦੇ ਹੋ? ਮਾਤਾ ਜੀ ਇੱਧਰ ਵੀ ਸਾਡੇ ਨਾਲ ਬੈਠੇ ਨੇ, ਇਹ ਵੀ ਕਾਰਡ ਬਣਵਾਉਣ ਆਏ ਨੇ, ਕਿਉਂਕਿ ਲੋਕਾਂ ਦੁਆਰਾ ਵਿਰੋਧੀ ਪਾਰਟੀਆਂ ਦੇ ਧੱਕੇ ਚੜ੍ਹ ਕੇ ਬਿਆਨ ਦਿੱਤੇ ਜਾਂਦੇ ਸੀ ਕਿ ਇਹ ਆਪਣੇ ਆਗੂਆਂ ਦੇ ਬਣਾਉਣਗੇ, ਆਮ ਲੋਕ ਨੇ ਜਿਹੜੇ ਇਹ ਸਰਹੰਦ ਸ਼ਹਿਰ ਦੇ ਵਿੱਚ ਅਸੀਂ ਖੜੇ ਹਾਂ ਜਿੱਥੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਜਿਹੜੀ ਰਜਿਸਟ੍ਰੇਸ਼ਨ ਹੋ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ ਭਗਵੰਤ ਮਾਨ ਦੇ ਕੰਮਾਂ ਨੂੰ?
ਜੀ ਵਧੀਆ ਕਰੇ ਭਗਵੰਤ ਕੰਮ ਸਾਡੇ ਵਾਸਤੇ ਜੀ, ਬਹੁਤ ਅੱਛਾ ਕਰ ਰਹੇ ਆ ਜੀ। ਸਾਨੂੰ ਪੂਰਾ ਵਿਸ਼ਵਾਸ ਆ ਜੀ, ਸਾਡੇ ਵਾਸਤੇ ਕੰਮ ਵਧੀਆ ਕਰੇ ਭਗਵੰਤ ਮਾਨ ਜੀ।
ਇਹ ਪਹਿਲਾ ਸੂਬਾ ਬਣਿਆ ਪੰਜਾਬ ਦੇਸ਼ ਦਾ ਜਿੱਥੇ ਸਰਕਾਰ ਦੇ ਵੱਲੋਂ 10 ਲੱਖ ਤੱਕ ਦਾ ਜਿਹੜਾ ਇਲਾਜ ਆ ਦਿੱਤਾ ਜਾ ਰਿਹਾ ਫ੍ਰੀ 'ਚ।
ਹਾਂਜੀ ਹਾਂਜੀ, ਫਰੀ ਦੇ ਰਹੇ ਆ, ਹਾਂਜੀ। ਸਾਨੂੰ ਪੂਰਾ ਵਿਸ਼ਵਾਸ ਹੈ, ਵਧੀਆ ਕਰ ਰਹੇ ਆ ਸਾਡੇ ਵਾਸਤੇ ਭਗਵੰਤ ਮਾਨ ਜੀ। ਅਸੀਂ ਭਗਵੰਤ ਨੂੰ ਜਿਤਾਵਾਂਗੇ ਜੀ, ਅੱਗੇ ਵਾਸਤੇ ਭਗਵੰਤ ਵਾਸਤੇ ਖੜੇ ਆ ਜੀ ਨਾਲ ਇਹਨਾਂ ਦੇ ਜੀ ਅਸੀਂ।
ਜੀ, ਤਾਂ ਤੁਸੀਂ ਸੁਣਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੇ ਇਹ ਕੰਮ ਕੀਤੇ ਜਾ ਰਹੇ ਨੇ, ਲੋਕ ਨੇ ਸਾਰੇ ਸ਼ਲਾਘਾ ਕਰਦੇ ਹੋਏ ਥੱਕਦੇ ਨਹੀਂ, ਕਿਉਂਕਿ ਇਹ ਜਿਹੜਾ ਕਿ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੇ ਇਹ ਕੰਮ ਕੀਤੇ ਜਾ ਰਹੇ ਨੇ ਬਹੁਤ ਹੀ ਵਧੀਆ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਹਨਾਂ ਦੇ ਵਿੱਚ ਵੀ ਵੱਧ ਤੋਂ ਵੱਧ ਜਿਹੜਾ ਯੋਗਦਾਨ ਪਾਉਣ ਦੀ ਕੋਸ਼ਿਸ਼ ਹੈ ਜਿਹੜੀ ਪੰਜਾਬ ਦੇ ਲੋਕਾਂ ਦੇ ਵੱਲੋਂ ਕੀਤੀ ਜਾਵੇਗੀ।